ਸੁਲਫੇ ਦੀ ਲਾਟ ਰਜਵੰਤ ਕੌਰ। ਪੰਜਾਬ ਯੂਨੀਵਰਸਿਟੀ ਵਿੱਚ 2 ਦਿਨਾਂ ਦੇ ਸੈਮੀਨਾਰ ਵਿੱਚ ਹਾਜ਼ਰੀ ਲਵਾ ਮੈਂ ਬੱਸ ਰਾਹੀਂ ਵਾਪਸ ਦਿੱਲੀ ਆ ਰਿਹਾ ਸੀ। ਪਿਪਲੀ ਆ ਕੇ ਜਦੋਂ ਬੱਸ ਰੁਕੀ ਤਾਂ ਉੱਥੇ ਕੁਝ ਸਵਾਰੀਆਂ ਚੜ੍ਹੀਆਂ। ਉਹਨਾਂ ਦੇ ਨਾਲ ਹੀ ਇੱਕ ਸੁਲਫੇ ਦੀ ਲਾਟ ਵਰਗੀ ਕੁੜੀ ਵੀ ਸੀ। ਉਹ ਦੋ ਜਣੀਆਂ ਸਨ, ਸ਼ਾਇਦ ਸਹੇਲੀਆਂ ਹੋਣ। ਧਰਮ ਨਾਲ ਮੈਂ ਅੱਜ ਤੱਕ ਐਨੀ ਸੋਹਣੀ ਕੁੜੀ ਨਹੀਂ ਵੇਖੀ ਸੀ। ਉਂਝ ਹੈ ਤਾਂ ਉਸਦੇ ਨਾਲ ਵਾਲੀ ਵੀ ਸੋਹਣੀ ਸੀ, ਪਰ ਉਸਦੀ ਗੱਲ ਕੁਝ ਹੋਰ ਹੀ ਸੀ। ਉਸ ਦੀਆਂ ਅੱਖਾਂ ਤੇ ਕਾਲੇ ਰੰਗ ਦਾ ਧੁੱਪ ਵਾਲਾ ਚਸ਼ਮਾ ਉਸ ਦੀ ਖੂਬਸੂਰਤੀ ਨੂੰ ਚਾਰ ਚੰਨ ਲਗਾ ਰਿਹਾ ਸੀ। ਮੈਂ ਪਹਿਲੀ ਨਜ਼ਰ ਵਿੱਚ ਹੀ ਉਸ ਨੂੰ ਸਕੈਨ ਕਰ ਲਿਆ। ਉਹ ਦੋਵੇਂ ਮੇਰੇ ਤੋਂ ਵਿਪਰੀਤ ਸਾਈਡ ਤਿੰਨਾਂ ਵਾਲੀ ਸੀਟ ਤੇ ਬਹਿ ਗਈਆਂ, ਜਿੱਥੇ ਇੱਕ ਬੰਦਾ ਪਹਿਲਾਂ ਹੀ ਬੈਠਾ ਹੋਇਆ ਸੀ। ਹੁਣ ਮੈਨੂੰ ਉਸ ਬੰਦੇ ਨਾਲ ਈਰਖਾ ਜਿਹੀ ਹੋ ਰਹੀ ਸੀ ਕਿ ਕਾਸ਼ ਉਹ ਸੀਟ ਤੇ ਮੈਂ ਬੈਠਾ ਹੁੰਦਾ। ਉਹਨਾਂ ਦੇ ਲਾਏ ਸੈਂਟ ਦੀ ਖੁਸ਼ਬੂ ਨਾਲ ਪੂਰੀ ਬੱਸ ਮਹਿਕਣ ਲੱਗ ਗਈ। ਉਂਝ ਬੱਸ ਵਿੱਚ ਜ਼ਿਆਦਾ ਭੀੜ ਵੀ ਨਹੀਂ ਸੀ, ਪਰ ਫਿਰ ਵੀ ਬੱਸ ਵਿੱਚ ਸ਼ਾਇਦ ਹੀ ਕੋਈ ਸਵਾਰੀ ਅਜਿਹੀ ਹੋਵੇ ਜੋ ਉਹਨਾਂ ਵੱਲ ਨਾ ਵੇਖ ਰਹੀ ਹੋਵੇ। ਉਸਨੇ ਜੀਨਸ ਨਾਲ ਕਾਲੇ ਰੰਗ ਦਾ ਬਿਨਾਂ ਬਾਹਾਂ ਵਾਲਾ ਟੌਪ ਪਾਇਆ ਹੋਇਆ ਸੀ ਅਤੇ ਗੁਲਾਬੀ ਰੰਗ ਦੀ ਡੱਬਿਆਂ ਵਾਲੀ ਕਮੀਜ਼ ਨੂੰ ਆਪਣੇ ਪਤਲੇ ਜਿਹੇ ਲੱਕ ਦੁਆਲੇ ਲਪੇਟ ਕੇ ਗੰਢ ਮਾਰੀ ਹੋਈ ਸੀ। ਦੋ ਰੰਗੇ ਭੂਰੇ ਵਾਲਾਂ ਦੀ ਉੱਚੀ ਜਿਹੀ ਪੋਨੀ ਬਣਾਈ ਸੀ, ਜੋ ਉਸਦੇ ਗੜਵੇ ਵਰਗੇ ਲੱਕ ਤੱਕ ਪਹੁੰਚ ਰਹੀ ਸੀ। ਦੁੱਧ ਵਰਗੀ ਗੋਰੀ ਚਿੱਟੀ ਪਤਲੇ ਬੁੱਲ੍ਹਾਂ ਤੇ ਫਿੱਕੇ ਗੁਲਾਬੀ ਰੰਗ ਦੀ ਲਿਪਸਟਿਕ, ਕੰਨਾਂ ਵਿੱਚ ਪਾਏ ਨਿੱਕੇ ਨਿੱਕੇ ਟੌਪਸ, ਉਹ ਬਿਲਕੁਲ ਸਾਦਗੀ ਦੀ ਮੂਰਤ ਜਾਪ ਰਹੀ ਸੀ। ਭਾਵੇਂ ਮੇਰੇ ਹੱਥਾਂ ਵਿੱਚ ਪੜ੍ਹਨ ਲਈ ਕਿਤਾਬ ਸੀ, ਪਰ ਮੇਰਾ ਧਿਆਨ ਕਿਤਾਬ ਵੱਲ ਬਿਲਕੁਲ ਵੀ ਨਹੀਂ ਲੱਗ ਰਿਹਾ ਸੀ। ਸਾਰਾ ਧਿਆਨ ਬਸ ਉਸੇ ਵੱਲ ਹੀ ਸੀ। ਉਹ ਦੋਵੇਂ ਆਪਸ ਵਿੱਚ ਯੂਪੀ ਦੀ ਦੇਸੀ ਬੋਲੀ ਵਿੱਚ ਗੱਲਾਂ ਕਰ ਰਹੀਆਂ ਸਨ। ਮੈਨੂੰ ਲੱਗਿਆ ਕਿ ਇਹ ਯੂਪੀ ਦੀਆਂ ਕੁੜੀਆਂ ਹੋਣਗੀਆਂ ਅਤੇ ਇੱਥੇ ਕੁਰੂਕਸ਼ੇਤਰ ਯੂਨੀਵਰਸਿਟੀ ਵਿੱਚ ਪੜ੍ਹਦੀਆਂ ਹੋਣਗੀਆਂ। ਉਸਨੇ ਆਪਣੀਆਂ ਕਾਲੀਆਂ ਐਨਕਾਂ ਨੂੰ ਮੱਥੇ ਤੇ ਲਗਾ ਕੇ ਜਦੋਂ ਕੰਡਕਟਰ ਤੋਂ ਟਿਕਟ ਲਈ ਤਾਂ ਸ਼ੁੱਧ ਹਿੰਦੀ ਵਿੱਚ ਗੱਲ ਕੀਤੀ। ਮੈਂ ਉਸ ਦੀਆਂ ਝੀਲ ਵਰਗੀਆਂ ਅੱਖਾਂ ਵਿੱਚ ਡੁੱਬਦਾ ਹੀ ਚਲਾ ਗਿਆ। ਜੇ ਇਸ ਤਰ੍ਹਾਂ ਦੀ ਖੂਬਸੂਰਤ ਕੁੜੀ ਜ਼ਿੰਦਗੀ ਵਿੱਚ ਹਮਸਫਰ ਬਣੇ, ਪਤਾ ਨਹੀਂ ਕਿਉਂ ਉਸਦੇ ਖਿਆਲ ਮੇਰੇ ਦਿਲ ਦਿਮਾਗ ਵਿੱਚ ਘਰ ਕਰ ਗਏ ਸਨ। ਅਚਾਨਕ ਉਸਦੇ ਫੋਨ ਦੀ ਰਿੰਗ ਵੱਜੀ ਤਾਂ ਦੰਦੀ ਵੱਢੇ ਸੇਬ ਦੀ ਕੰਪਨੀ ਵਾਲੇ ਫੋਨ ਨਾਲ ਉਸਨੇ ਫਰਾਟੇਦਾਰ ਅੰਗਰੇਜ਼ੀ ਵਿੱਚ ਕੁਝ ਦੇਰ ਗੱਲ ਕੀਤੀ। ਬਸ ਮੈਂ ਤਾਂ ਉਸਦਾ ਕਾਇਲ ਹੀ ਹੋ ਗਿਆ। ਮੈਨੂੰ ਤਾਂ ਜਿਵੇਂ ਉਸਦਾ ਨਸ਼ਾ ਜਿਹਾ ਹੋ ਗਿਆ ਸੀ। ਹੁਣ ਮੈਨੂੰ ਉਹ ਕੋਈ ਪੜ੍ਹੀ ਲਿਖੀ ਸ਼ਾਹੀ ਖਾਨਦਾਨ ਦੀ ਕੁੜੀ ਜਾਪੀ। ਮੈਂ ਉਸ ਨਾਲ ਸਫ਼ਰ ਕਰ ਆਪਣੇ ਆਪ ਨੂੰ ਖੁਸ਼ਕਿਸਮਤ ਸਮਝ ਰਿਹਾ ਸੀ। ਬੱਸ ਦਾ ਡਰਾਈਵਰ ਵੀ ਆਪਣੇ ਸ਼ੀਸ਼ੇ ਰਾਹੀਂ ਬਾਰ-ਬਾਰ ਉਸ ਨੂੰ ਹੀ ਤੱਕ ਰਿਹਾ ਸੀ।
ਜਦੋਂ ਬੱਸ ਮੂਰਥਲ ਢਾਬੇ ਤੇ ਜਾ ਕੇ ਰੁਕੀ ਤਾਂ ਮੈਨੂੰ ਹੋਸ਼ ਆਇਆ ਕਿ ਮੈਂ ਕਿੱਥੇ ਪਹੁੰਚ ਗਿਆ। ਉਸ ਦੇ ਖਿਆਲਾਂ ਵਿੱਚ ਡੁੱਬੇ ਨੂੰ ਮੈਨੂੰ ਤਾਂ ਰਸਤੇ ਦੀ ਵੀ ਹੋਸ਼ ਨਹੀਂ ਸੀ। ਮੈਂ ਵੀ ਉਸ ਦੇ ਪਿੱਛੇ-ਪਿੱਛੇ ਬੱਸ ਤੋਂ ਹੇਠਾਂ ਉਤਰ ਗਿਆ। ਉਹਨਾਂ ਦੋਹਾਂ ਨੇ ਖਾਣ ਪੀਣ ਲਈ ਕਾਫੀ ਸਮਾਨ ਖਰੀਦਿਆ। ਮੈਂ ਉਸ ਨੂੰ ਇੱਕ ਵਾਰ ਫੇਰ ਧਿਆਨ ਨਾਲ ਵੇਖਿਆ। ਮੈਂ ਬੱਸ ਵਿੱਚ ਆਪਣੀ ਥਾਂ ਤੇ ਜਾ ਕੇ ਬਹਿ ਗਿਆ ਕਿ ਉਸ ਨੂੰ ਬੱਸ ਵਿੱਚ ਬਹਿ ਕੇ ਚੰਗੀ ਤਰ੍ਹਾਂ ਨਿਹਾਰ ਸਕਾਂ। ਉਹ ਮੇਰੀ ਤਾਕੀ ਦੇ ਕੋਲ ਹੀ ਕਿਸੇ ਬੰਦੇ ਨਾਲ ਹੱਸ-ਹੱਸ ਕੇ ਪੰਜਾਬੀ ਵਿੱਚ ਗੱਲਾਂ ਕਰ ਰਹੀ ਸੀ। ਹੱਸਦੇ ਹੋਏ ਉਸ ਦੀਆਂ ਗੱਲਾਂ ਤੇ ਪੈਂਦੇ ਟੋਏ ਮੈਨੂੰ ਉਸ ਵੱਲ ਹੋਰ ਖਿੱਚ ਰਹੇ ਸਨ। ਮੈਨੂੰ ਲੱਗਿਆ ਕਿ ਬੜੀ ਹੁਸ਼ਿਆਰ ਕੁੜੀ ਹੈ, ਇਸ ਨੂੰ ਕਿੰਨੀਆਂ ਬੋਲੀਆਂ ਆਉਂਦੀਆਂ ਹਨ। ਬੱਸ ਦਿੱਲੀ ਵੱਲ ਨੂੰ ਤੁਰ ਪਈ। ਮੈਂ ਆਪਣੇ ਮਨ ਵਿੱਚ ਹੀ ਫੈਸਲਾ ਲਿਆ ਕਿ ਦਿੱਲੀ ਬੱਸ ਸਟੈਂਡ ਤੇ ਪਹੁੰਚ ਕੇ ਇੱਕ ਵਾਰ ਤਾਂ ਇਸ ਨਾਲ ਗੱਲ ਜ਼ਰੂਰ ਕਰਾਂਗਾ, ਨਾਲੇ ਇਸ ਦਾ ਮੋਬਾਈਲ ਨੰਬਰ ਲੈ ਲਵਾਂਗਾ। ਮੈਂ ਇਹ ਫੈਸਲਾ ਕਰ ਬੇਫਿਕਰ ਜਿਹਾ ਹੋ ਕੇ ਬਹਿ ਗਿਆ। ਬਾਈਪਾਸ ਤੇ ਬੱਸ ਰੁਕੀ ਤਾਂ ਉਸ ਦੇ ਨਾਲ ਵਾਲੀ ਆਪਣਾ ਪਰਸ ਲੈ ਕੇ ਖੜ੍ਹੀ ਹੋ ਗਈ ਅਤੇ ਬੱਸ ਤੋਂ ਹੇਠਾਂ ਉਤਰ ਗਈ। ਮੈਂ ਹੋਰ ਖੁਸ਼ ਹੋਇਆ ਕਿ ਹੁਣ ਇਹ ਇਕੱਲੀ ਹੈ, ਮੈਨੂੰ ਇਸ ਨਾਲ ਗੱਲ ਕਰਨਾ ਹੋਰ ਵੀ ਸੌਖਾ ਹੋ ਜਾਵੇਗਾ। ਪਰ ਬਾਹਰ ਪੈਂਦੇ ਰੌਲੇ ਨੂੰ ਸੁਣ ਮੈਂ ਬੱਸ ਦੀ ਤਾਕੀ ਰਾਹੀਂ ਵੇਖਿਆ ਕਿ ਉਸ ਦੀ ਨਾਲ ਵਾਲੀ ਕੁੜੀ ਨੂੰ ਹੇਠਾਂ ਉਤਰਨ ਸਾਰ ਹੀ ਪੁਲਿਸ ਨੇ ਫੜ ਲਿਆ। ਮੈਂ ਇਹ ਸਭ ਵੇਖ ਹੈਰਾਨ ਜਿਹਾ ਰਹਿ ਗਿਆ। ਉਸੇ ਵਕਤ ਉਹ ਸੁਲਫੇ ਦੀ ਲਾਟ ਵਰਗੀ ਕੁੜੀ ਬੱਸ ਦੀ ਪਿਛਲੀ ਤਾਕੀ ਵੱਲ ਭੱਜਣ ਲੱਗੀ ਤਾਂ ਲੇਡੀ ਪੁਲਿਸ ਨੇ ਉਸ ਨੂੰ ਵੀ ਫੜ ਲਿਆ ਅਤੇ ਦੋ ਬੰਦਿਆਂ ਨੇ ਉਸ ਬੰਦੇ ਨੂੰ ਵੀ ਦਬੋਚ ਲਿਆ ਜਿਸ ਨਾਲ ਉਹ ਮੂਰਥਲ ਢਾਬੇ ਤੇ ਪੰਜਾਬੀ ਵਿੱਚ ਹੱਸ-ਹੱਸ ਗੱਲਾਂ ਕਰ ਰਹੀ ਸੀ। ਬੱਸ ਰੁਕ ਗਈ। ਲਗਭਗ ਸਾਰੀਆਂ ਸਵਾਰੀਆਂ ਹੇਠਾਂ ਉਤਰ ਗਈਆਂ। ਉੱਥੇ ਭੀੜ ਇਕੱਠੀ ਹੋ ਗਈ। ਗੱਲ ਕੁਝ ਪੱਲੇ ਨਹੀਂ ਪੈ ਰਹੀ ਸੀ। ਹੌਲੀ-ਹੌਲੀ ਗੱਲ ਸਮਝ ਆਈ ਕਿ ਇਹ ਕੁੜੀਆਂ ਧੰਦੇ ਵਾਲੀਆਂ ਸਨ ਅਤੇ ਉਹ ਬੰਦਾ ਦਲਾਲ ਸੀ। ਪੁਲਿਸ ਨੇ ਉਹਨਾਂ ਦੇ ਪਰਸ ਵਿੱਚੋਂ ਚਰਸ ਦੇ ਪੈਕੇਟ ਵੀ ਕੱਢੇ। ਇਹ ਨਸ਼ੇ ਦੀ ਤਸਕਰੀ ਵੀ ਕਰਦੀਆਂ ਸਨ। ਮੈਂ ਇਹ ਸਭ ਵੇਖ ਸੁੰਨ ਹੋ ਗਿਆ ਕਿ ਐਵੇਂ ਵੀ ਹੁੰਦਾ ਹੈ। ਉਸ ਦਿਨ ਤੋਂ ਬਾਅਦ ਮੈਂ ਕਿਸੇ ਦੀ ਖੂਬਸੂਰਤੀ ਵੇਖ ਉਸ ਬਾਰੇ ਕੋਈ ਵੀ ਖਿਆਲੀ ਪੁਲਾਵ ਨਹੀਂ ਬਣਾਇਆ। ਹੁਣ ਮੇਰੇ ਸਮੇਤ ਸਾਰੀ ਬੱਸ ਦੀਆਂ ਸਵਾਰੀਆਂ ਉਸ ਸ਼ਾਹੀ ਖਾਨਦਾਨ ਵਾਲੀ ਕੁੜੀ ਦੀ ਬੁਰਾਈ ਕਰ ਰਹੀਆਂ ਸਨ। ਦੋਸਤੋ, ਤੁਸੀਂ ਸੁਣੀ ਕਹਾਣੀ ਸੁਲਫੇ ਦੀ ਲਾਟ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।